ਇੱਕ ਵਾਰ ਜਦੋਂ ਗੁਰੂ ਨਾਨਕ ਦੇਵ ਜੀ ਵਹੀ ਨਦੀ ਤੋਂ ਬਾਹਰ ਆਏ ਤਾਂ ਉਹਨਾਂ ਨੇ ਨਾਅਰਾ ਲਾਇਆ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਉਹਨਾਂ ਨੇ ਸਭ ਨੂੰ ਇੱਕੋ ਅਕਾਲ ਪੁਰਖ ਦੀ ਭਗਤੀ ਕਰਨ ਦੀ ਸਿੱਖਿਆ ਦਿੱਤੀ। ਨਵਾਬ ਦੋਲਤ ਖਾਨ ਤੇ ਕਾਜੀ ਨੇ ਆਖਿਆ, ਜੇਕਰ ਹਿੰਦੂ ਮੁਸਲਮਾਨ ਇੱਕੋ ਹਨ ਤਾਂ ਆਓ ਸਾਡੇ ਨਾਲ ਨਮਾਜ਼ ਪੜ੍ਹੋ। ਗੁਰੂ ਜੀ ਉਹਨਾਂ ਨਾਲ ਨਮਾਜ਼ ਪੜ੍ਹਨ ਮਸਜਿਦ ਗਏ। ਕਾਜੀ ਨਮਾਜ਼ ਪੜ੍ਹਨ ਲੱਗਾ, ਪਰ ਗੁਰੂ ਜੀ ਹੱਸ ਪਏ। ਨਮਾਜ਼ ਖਤਮ ਹੋਣ ਤੋਂ ਬਾਅਦ ਕਾਜੀ ਨੇ ਗਿਲਾ ਕੀਤਾ। ਗੁਰੂ ਜੀ ਨੇ ਕਿਹਾ, ਮੈਂ ਕਿਸ ਨਾਲ ਨਮਾਜ਼ ਪੜ੍ਹਦਾ ਕਾਜੀ ਸਾਹਿਬ? ਕਾਜੀ ਸਾਹਿਬ ਦੇ ਮਨ ਵਿੱਚ ਤਾਂ ਨਮਾਜ਼ ਨਹੀਂ, ਉਹ ਤਾਂ ਆਪਣੇ ਵਛੇਰੇ ਦੀ ਚਿੰਤਾ ਕਰ ਰਹੇ ਸਨ ਕਿ ਕਿਧਰੇ ਖੂਹ ਵਿੱਚ ਨਾ ਡਿੱਗ ਜਾਵੇ। ਸਾਰੇ ਹੈਰਾਨ ਰਹਿ ਗਏ। ਗੁਰੂ ਜੀ ਨੇ ਸਮਝਾਇਆ, ਜੇ ਮਨ ਪ੍ਰਭੂ ਨਾਲ ਨਹੀਂ ਜੁੜਿਆ ਤਾਂ ਨਿਰੇ ਜੀਭਾਂ ਨਾਲ ਪਾਠ ਪੜ੍ਹਨ ਦਾ ਕੀ ਲਾਭ? ਇਹ ਗੱਲ ਸਭ ਦੇ ਸਮਝ ਆ ਗਈ। ਸਾਰੇ ਆਵਾਜ਼ ਲਾਉਣ ਲੱਗੇ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਸ ਤੋਂ ਸਿੱਖਿਆ ਮਿਲਦੀ ਹੈ, ਸੱਚੀ ਭਗਤੀ ਉਹੀ ਹੈ ਜਦੋਂ ਮਨ ਵੀ ਪਾਠ ਦੇ ਅਰਥਾਂ ਨਾਲ ਜੁੜੇ। ਨਿਰਾ ਮੂੰਹ ਨਾਲ ਉਚਾਰਨ ਕਰਨਾ ਪ੍ਰਭੂ ਦੀ ਭਗਤੀ ਨਹੀਂ।